ਕੌਣ ਸਨ ਧਰਮੀ ਫੌਜੀ, ਜਿਨ੍ਹਾਂ ਦਾ ਜ਼ਿਕਰ Arjan Dhillon ਨੇ ਆਪਣੇ ਗੀਤ ਵਿੱਚ ਕੀਤਾ?
ਨਾ ਸਮਿਆਂ ਤੇ ਐਤਬਾਰ ਨੇ, ਉਹ ਜਿੱਦਾਂ ਧਰਮੀ ਫੌਜੀਆਂ ਦੀ ਕੁੜੇ ਲਈ ਕਿਸੇ ਨੇ ਸਾਰ ਨਹੀਂ।
ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਵੀ ਸਿੱਖ ਕੌਮ ਨੇ ਕਿਉਂ ਨਹੀਂ ਪਾਈ ਧਰਮੀ ਫੌਜੀਆਂ ਦੀ ਕਦਰ?
ਜੇ ਸਾਡੇ ਪਤੀ ਨੇ ਕੁਰਬਾਨੀ ਕੀਤੀ ਸੀ, ਉਹਨਾਂ ਕੁਰਬਾਨੀਆਂ ਦੇ ਮੁੱਲ ਪਾਇਆ ਜਾਵੇ।
ਮੈਂ ਬਹੁਤ ਔਖਾ, ਇਹ ਰੱਬ ਕਰੇ ਨਾ ਕਿਸੇ ਨਾਲ।
ਆਪਣੇ ਘਰਾਂ ਨੂੰ ਮਿਲਣ ਵਾਸਤੇ ਗਏ, ਘਰ ਜਾ ਕੇ ਸਾਡੇ ਤੇ ਪਿੰਡ ਵਾਲਿਆਂ ਨੇ ਅੱਤਵਾਦੀਆਂ ਦਾ ਦੂਸ਼ਣ ਲਾ ਕੇ ਪੁਲਿਸ ਕੋਲ ਰਿਪੋਰਟਾਂ ਕੀਤੀਆਂ।
ਅਤੇ ਕਿਵੇਂ ਧਰਮੀ ਫੌਜੀਆਂ ਦੇ ਨਾਮ ਤੇ ਕਰੋੜਾਂ ਰੁਪਈਆ ਇਕੱਠਾ ਕਰ ਸਰਕਾਰ ਨੇ ਮਾਰੀ ਠੱਗੀ।
ਭੁੱਲਾ ਸਿੰਘ, ਰਣਧੀਰ ਸਿੰਘ ਜੀ,
ਅਵਤਾਰ ਸਿੰਘ, ਤਾਰਾ ਸਿੰਘ।
ਜਦ ਵੀ 1984 ਦੀ ਗੱਲ ਚੱਲਦੀ ਤਾਂ ਅਕਸਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਉਹਨਾਂ ਦੇ ਸਾਥੀਆਂ ਦਾ ਜ਼ਿਕਰ ਹੁੰਦਾ ਕਿ ਕਿਵੇਂ ਉਹਨਾਂ ਨੇ ਧਰਮ ਅਤੇ ਹੱਕ ਸੱਚ ਦੀ ਲੜਾਈ ਲੜਦਿਆਂ ਆਪਣਾ ਆਪ ਵਾਰ ਦਿੱਤਾ। ਪਰ ਉਸੇ ਲੜਾਈ ਦਾ ਹਿੱਸਾ ਕੁਝ ਅਜਿਹੀਆਂ ਸ਼ਖਸੀਅਤਾਂ ਵੀ ਬਣੀਆਂ ਜਿਨ੍ਹਾਂ ਨੇ ਆਪਣੇ ਵੱਡੇ ਵੱਡੇ ਅਹੁਦੇ ਛੱਡ, ਐਸ਼ੋ ਆਰਾਮ ਵਾਲੀ ਜ਼ਿੰਦਗੀ ਛੱਡ ਮੌਤ ਦਾ ਰਾਹ ਚੁਣਿਆ ਅਤੇ ਸਿੱਖ ਕੌਮ ਨੇ ਉਹਨਾਂ ਨੂੰ ਧਰਮੀ ਫੌਜੀਆਂ ਦਾ ਨਾਮ ਦੇ ਕੇ ਉਹਨਾਂ ਦਾ ਇਹ ਮੁੱਲ ਪਾਇਆ ਕਿ ਉਹਨਾਂ ਦੇ ਪਰਿਵਾਰ ਅੱਜ ਗਰੀਬੀ ਵਿੱਚ ਰੁਲ ਰਹੇ।
ਮੈਂ ਬਹੁਤ ਔਖਾ, ਇਹ ਰੱਬ ਕਰੇ ਨਾ ਕਿਸੇ ਨਾਲ।
ਪਰ ਸਿੱਖ ਕੌਮ ਨੇ ਇਹਨਾਂ ਨੂੰ ਧਰਮੀ ਫੌਜੀ ਹੀ ਕਿਉਂ ਕਿਹਾ, ਇਹ ਜਾਣਨ ਲਈ ਸਾਨੂੰ 1984 ਦੇ ਉਹਨਾਂ ਕਾਲੇ ਦਿਨਾਂ ਵਿੱਚ ਜੋ ਕੁਝ ਹੋਇਆ ਉਹ ਸਮਝਣਾ ਪਵੇਗਾ। ਜੂਨ 1984 ਨੂੰ ਸਰਕਾਰ ਨੇ ਜਦ ਮਿੱਥ ਲਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਨਾ, ਤਾਂ ਉਹਨਾਂ ਨੇ ਬਲੂ ਸਟਾਰ ਆਪਰੇਸ਼ਨ ਤਹਿਤ ਫੌਜਾਂ ਭੇਜੀਆਂ। ਇਹ ਆਪਰੇਸ਼ਨ ਸਰਕਾਰ ਨੇ ਇੰਨੇ ਖੂਫੀਆ ਤਰੀਕੇ ਨਾਲ ਬਣਾਇਆ ਕਿ ਜਦ ਫੌਜਾਂ ਪੰਜਾਬ ਆਈਆਂ ਤਾਂ ਕਿਸੇ ਨੂੰ ਨਹੀਂ ਸੀ ਪਤਾ ਕਿ ਇਹਨਾਂ ਫੌਜਾਂ ਨੇ ਕੀ ਕਹਿਰ ਢਾਉਣਾ। ਲੋਕ ਸਗੋਂ ਉਹਨਾਂ ਨੂੰ ਲੰਗਰ ਅਤੇ ਜਲ ਛਕਾਉਣ ਲੱਗੇ।
ਬੜੀ ਵੱਡੀ ਗਿਣਤੀ 'ਚ ਫੌਜੀ ਗੱਡੀਆਂ ਆ ਰਹੀਆਂ ਸਨ। ਉਹਨਾਂ ਗੱਡੀਆਂ ਨੂੰ ਰੋਕ ਰੋਕ ਕੇ ਅਸੀਂ ਠੰਡਾ ਜਲ ਵਰਤਾਇਆ। ਸਾਨੂੰ ਕੀ ਪਤਾ ਸੀ ਵੀ ਉਹ ਕੀ ਕਰਨ ਜਾ ਰਹੇ ਨੇ। 1 ਲੱਖ ਫੌਜ ਆਈ ਸੀ ਪੰਜਾਬ 'ਚ ਤੇ ਇਹ ਕਦੀ ਕਿਸੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਸੀ ਆ ਸਕਦਾ ਕਿ ਦਰਬਾਰ ਸਾਹਿਬ ਉੱਪਰ ਟੈਂਕਾਂ ਨਾਲ ਹਮਲਾ ਹੋਏਗਾ।
ਪੰਜਾਬ ਵਿੱਚ ਬਹੁਤ ਤਕੜਾ ਕਰਫਿਊ ਵੀ ਲਗਾਇਆ ਗਿਆ। ਸਭ ਟੈਲੀਫੋਨ ਲਾਈਨਸ ਕੱਟ ਦਿੱਤੀਆਂ ਗਈਆਂ। ਨਿਊਜ਼ ਰਿਪੋਰਟਰਾਂ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਤਾਂ ਕਿ operation blue star ਦੀ ਕੋਈ ਵੀ ਖਬਰ ਬਾਹਰ ਨਾ ਜਾ ਸਕੇ। ਜਾਂ ਅਸੀਂ ਕਹੀਏ ਫੌਜਾਂ ਵੱਲੋਂ ਮਾਰੇ ਬੇਕਸੂਰ ਬੱਚੇ, ਔਰਤਾਂ ਨਾਲ ਕੀਤੀ ਗਈ ਬਦਸਲੂਕੀ, ਹਰਮੰਦਰ ਸਾਹਿਬ ਤੋਂ ਇਲਾਵਾ 40 ਹੋਰ ਗੁਰਦੁਆਰਿਆਂ ਤੇ ਕੀਤੇ ਗਏ ਹਮਲੇ, ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚ ਪਈਆਂ 20,000 ਤੋਂ ਵੱਧ ਇਤਿਹਾਸਿਕ ਖੋਜਾਂ, ਜਿਨ੍ਹਾਂ ਵਿੱਚ ਗੁਰੂਆਂ ਦੇ ਹਸਤਾਖਰ ਵਾਲੇ ਹੁਕਮਨਾਮੇ ਵੀ ਸਨ, ਨੂੰ ਸਾੜਨ ਵਾਲੀ ਖਬਰ ਬਾਹਰ ਨਾ ਨਿਕਲ ਸਕੇ।
ਇਹ ਕਹਿਣਾ ਕਿ ਜੇ ਸੰਤ ਜਰਨੈਲ ਸਿੰਘ ਉੱਥੇ ਨਾ ਹੁੰਦੇ ਤਾਂ ਹਮਲਾ ਨਾ ਹੁੰਦਾ। ਦਰਬਾਰ ਸਾਹਿਬ ਤੋਂ ਇਲਾਵਾ 42 ਹੋਰ ਗੁਰਦੁਆਰਿਆਂ ਤੇ, ਇਤਿਹਾਸਕ ਗੁਰਦੁਆਰਿਆਂ ਤੇ ਇੱਕੋ ਦਿਨ ਇੱਕੋ ਰਾਤ ਹਮਲਾ ਹੋਇਆ। ਉੱਥੇ ਤਾਂ ਸੰਤ ਜਰਨੈਲ ਸਿੰਘ ਨਹੀਂ ਸਨ। ਸਰਕਾਰ ਨੇ ਫੈਸਲਾ ਕਰ ਲਿਆ ਸੀ ਕਿ ਇਹ ਕੁਝ ਕਰਨਾ ਹੀ ਕਰਨਾ। ਉਹਨਾਂ ਨੇ ਟਲਣਾ ਨਹੀਂ ਸੀ, ਸੰਤ ਜਰਨੈਲ ਸਿੰਘ ਜਿੱਥੇ ਮਰਜ਼ੀ ਚਲੇ ਜਾਂਦੇ।
ਆਪਰੇਸ਼ਨ 1 ਜੂਨ ਤੋਂ 10 ਜੂਨ ਤੱਕ ਚੱਲਦਾ ਹੈ ਅਤੇ 6 ਜੂਨ ਤੱਕ ਸਭ ਨੁਕਸਾਨਿਆ ਜਾ ਚੁੱਕਿਆ ਸੀ। ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ। ਦਰਬਾਰ ਸਾਹਿਬ ਦੀ ਵੀ ਬੇਅਦਬੀ ਕੀਤੀ ਗਈ। ਹਰਮੰਦਰ ਸਾਹਿਬ ਅੰਦਰ ਖੂਨ ਦੀਆਂ ਨਦੀਆਂ ਵਹਿ ਗਈਆਂ। ਰੇਡੀਓ ਤੇ ਜਦ ਪਹਿਲੀ ਖਬਰ ਚਲਾਈ ਗਈ ਕਿ ਭਿੰਡਰਾਂਵਾਲਾ a Khalistani militant shot dead in Golden Temple, ਤਾਂ ਲੋਕਾਂ ਵਿੱਚ ਇਹ ਖਬਰ ਅੱਗ ਵਾਂਗ ਫੈਲੀ। ਹਜੇ ਤੱਕ ਜੋ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਇੱਕ ਸਿਆਸਤਦਾਨ ਅਤੇ ਸਰਕਾਰਾਂ ਦਾ ਏਜੰਟ ਦੱਸ ਰਹੇ ਸਨ, ਉਹਨਾਂ ਦੀ ਸੋਚਣੀ ਹਮੇਸ਼ਾ ਲਈ ਇੱਕ ਪਲ ਵਿੱਚ ਬਦਲ ਗਈ।
ਤੇ ਮੈਂ ਇਹ ਸੋਚਦਾ ਸੀ ਮਤਲਬ ਜਿਵੇਂ ਕੀ ਮਤਲਬ ਇਹ ਇਸ ਤਰ੍ਹਾਂ ਕਰਕੇ ਵੀ ਸਿਆਸਤ ਦੇ ਵਿੱਚ ਆਉਣਾ ਚਾਹੁੰਦੇ ਨੇ। ਜਦੋਂ ਮੈਂ ਉਹਨਾਂ ਦੀ ਫੋਟੋ ਵੇਖੀ ਤਾਂ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਮਤਲਬ ਸ਼ਹੀਦੀ ਪਾ ਗਏ, ਇਹ ਤਾਂ ਸੱਚੀ ਮਤਲਬ ਜਰਨੈਲ ਸੀ ਸਾਡੇ ਸਿੱਖ ਕੌਮ ਦੇ।
ਹੌਲੀ-ਹੌਲੀ ਇਹ ਖਬਰ ਪੰਜਾਬ ਤੋਂ ਬਾਹਰ ਰਹਿ ਰਹੇ ਸਿੱਖ ਫੌਜੀਆਂ ਤੱਕ ਵੀ ਪਹੁੰਚ ਗਈ। ਜਿੱਥੇ ਸਿੱਖ ਫੌਜੀ ਢਿੱਠੇ ਅਕਾਲ ਤਖਤ ਅਤੇ ਸਿੱਖਾਂ ਦੀਆਂ ਸ਼ਹਾਦਤਾਂ ਦਾ ਦੁੱਖ ਮਨਾ ਰਹੇ ਸਨ, ਉੱਥੇ ਹੀ ਬਾਕੀ ਤਬਕਿਆਂ ਦੇ ਫੌਜੀ ਸ਼ਰਾਬਾਂ ਪੀ ਪਾਰਟੀਆਂ ਅਤੇ ਡਾਂਸ ਕਰਨ ਲੱਗੇ, ਉਹ ਵੀ ਸਿੱਖ ਫੌਜੀਆਂ ਦੇ ਸਾਹਮਣੇ।
ਉਹ ਪਾਰਟੀ ਕਰਨ ਡਏ ਸੀ, ਨੱਚਣ ਡਏ ਸੀ, ਮੌਜਾਂ ਮਾਰਨ ਡਏ ਸੀ, ਗਾਣ ਵਜਾਉਣ ਡਏ ਸੀ।
ਅੱਛਾ, ਅਕਾਲ ਤਖਤ ਸਾਹਿਬ ਜਿੱਦਣ ਢਾਇਆ, ਜਿੱਦਣ ਹਮਲਾ ਸੰਤਾਂ ਦੀ ਸ਼ਹੀਦੀ ਵਾਲੀ ਸ਼ਾਮ ਨੂੰ ਵੀ ਸਾਡਾ ਤਖਤ ਢਾਹ ਕੇ ਤੇ ਸਾਡੇ ਸਾਹਮਣੇ ਪਾਰਟੀਆਂ ਕੀਤੀਆਂ ਜਾ ਰਹੀਆਂ।
ਹਾਂ, ਅਸੀਂ ਭੱਜਦੇ ਹਾਂ। ਹਾਂ, ਸਾਰੇ ਪਰਿਵਾਰ ਭਰਵਾ। ਹਾਂ, ਇਹ ਪਾਰਟੀਆਂ ਚੱਲਣ ਡਈਆਂ ਤੇ ਇਹ ਕਮਾਲ ਦੀ ਗੱਲ ਆ। ਤੇ
ਅਤੇ ਜਦ ਇਹ ਖਬਰ 9 ਸਿੱਖ ਰੈਜੀਮੈਂਟ ਦੇ ਫੌਜੀਆਂ ਕੋਲ ਪਹੁੰਚੀ ਕਿ ਜਿਸ ਧਰਮ ਦੀ ਸਹੁੰ ਖਾ ਉਹਨਾਂ ਨੇ ਭਾਰਤ ਦੇਸ਼ ਦੀ ਰੱਖਿਆ ਕਰਨ ਦਾ ਵਾਅਦਾ ਕੀਤਾ ਸੀ, ਅੱਜ ਉਸੇ ਧਰਮ ਦਾ ਸਭ ਤੋਂ ਮੁਕੱਦਸ ਸਥਾਨ ਭਾਰਤੀ ਫੌਜਾਂ ਵੱਲੋਂ ਟੈਂਕਾਂ ਅਤੇ ਤੋਪਾਂ ਨਾਲ ਤਹਿਸ-ਨਹਿਸ ਕਰ ਦਿੱਤਾ ਗਿਆ, ਤਾਂ ਉਹਨਾਂ ਨੇ ਆਪਣੀਆਂ ਬੈਰਕਾਂ ਛੱਡ 7 ਜੂਨ 1984 ਨੂੰ ਸਭ ਤੋਂ ਪਹਿਲਾਂ ਬਗਾਵਤ ਕਰਨ ਦਾ ਫੈਸਲਾ ਕਰ ਲਿਆ। 9 ਸਿੱਖ ਰੈਜੀਮੈਂਟ ਨੇ ਭਾਰੀ ਅਸਲਾ ਅਤੇ ਬਰੂਦ ਟਰੱਕਾਂ ਵਿੱਚ ਭਰ ਲਾਲਗੜ੍ਹ ਜੱਟਾਂ ਰਾਜਸਥਾਨ ਤੋਂ ਅੰਮ੍ਰਿਤਸਰ ਸਾਹਿਬ ਚਾਲੇ ਪਾ ਲਏ। ਤਕਰੀਬਨ 30 ਤੋਂ ਵੱਧ ਫੌਜੀ ਗੱਡੀਆਂ ਲੈ ਉਹ ਉੱਥੋਂ ਤੁਰ ਪਏ। ਰਸਤੇ ਵਿੱਚ ਉਹਨਾਂ ਨੂੰ ਰੋਕਣ ਲਈ ਬਹੁਤ ਸਾਰੇ ਜਾਲ ਵਿਛਾਏ ਗਏ। ਬਾਕੀ ਰੈਜੀਮੈਂਟ ਦੇ ਫੌਜੀਆਂ ਨੇ ਉਹਨਾਂ ਤੇ ਫਾਇਰਿੰਗ ਕਰ ਹਮਲੇ ਵੀ ਕੀਤੇ, ਜਿਸ ਦੌਰਾਨ ਕਈ ਸਿੱਖ ਫੌਜੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਅਤੇ ਕਈ ਉਸੇ ਥਾਂ ਸ਼ਹੀਦ ਵੀ ਹੋ ਗਏ।
ਉਹਦੇ ਪਹਿਲਾਂ ਫਿਰ ਇਹਨਾਂ ਨੇ ਅੱਗੇ ਫਿਰ ਇਹਨੇ ਟੈਂਕ ਲਾਏ ਸੀ।
ਅੱਛਾ, ਫੌਜ ਨੇ ਉਧਰੋਂ ਅੱਗੋਂ ਟੈਂਕ ਲਾਤੇ ਵੀ ਜਿਹੜੀ ਸਿੱਖਾਂ ਦੀ ਬਟਾਲੀਅਨ ਆ ਰਹੀ ਹੈ ਇੱਥੇ ਰੋਕਿਆ ਜਾਵੇ ਉਹਨਾਂ ਨੂੰ।
ਹਾਂ ਹਾਂ ਹਾਂ, ਇੱਥੇ ਰੋਕਿਆ ਜੇ, ਕੋਈ ਹੋਰ ਕੋਈ ਰਸਤਾ ਨਹੀਂ ਸੀ। ਤੇ 9000 ਮਿਲਟਰੀ ਨੇ ਸਾਨੂੰ ਉੱਥੇ ਉਸ ਟਾਈਮ ਤੇ ਘੇਰਾ ਪਾਇਆ ਸੀ, ਲੰਗਰ ਛਕਣ ਲੱਗੇ।
ਅੱਛਾ, ਕੇਵਲ ਜਿਹੜਾ ਹੈਗਾ 350 375 ਧਰਮੀ ਸਿੱਖ ਫੌਜੀਆਂ ਨੂੰ 9000 ਭਾਰਤੀ ਫੌਜ ਨੇ ਘੇਰਾ ਪਾਇਆ ਉੱਥੇ।
ਘੇਰਾ ਪਾਇਆ।
ਜਿਵੇਂ ਜਿਵੇਂ ਇਹ ਖਬਰ ਪੂਰੇ ਭਾਰਤ ਵਿੱਚ ਮੌਜੂਦ ਅਲੱਗ-ਅਲੱਗ ਰੈਜੀਮੈਂਟ ਦੇ ਸਿੱਖਾਂ ਤੱਕ ਪਹੁੰਚੀ, ਤਾਂ ਉਹ ਵੀ ਬਾਗੀ ਹੋ ਗਏ। ਤਕਰੀਬਨ 6200 ਸਿੱਖਾਂ ਨੇ ਆਪਣੀ ਰੋਜੀ ਰੋਟੀ ਛੱਡ ਧਰਮ ਨੂੰ ਚੁਣਿਆ। ਅੰਮ੍ਰਿਤਸਰ ਵੱਲ ਜਾਂਦਿਆਂ ਕਈ ਸਿੱਖ ਮਾਰੇ ਗਏ, ਕਈ ਫੱਟੜ ਹੋਏ ਅਤੇ ਕਈ ਗ੍ਰਿਫਤਾਰ।
ਇੱਕ ਟਰੱਕ ਲਾਸ਼ਾਂ ਦਾ ਭਰ ਕੇ ਆਇਆ, ਉਹ ਕਹਿੰਦੇ ਵੀ ਤੁਸੀਂ ਪਛਾਣੋ।
ਅਤੇ ਜਿਹੜੇ ਸਿੱਖ ਅੰਮ੍ਰਿਤਸਰ ਸਾਹਿਬ ਪਹੁੰਚੇ, ਉਹਨਾਂ ਤੋਂ ਅਕਾਲ ਤਖਤ ਦਾ ਇਹ ਹਾਲ ਦੇਖਿਆ ਨਾ ਗਿਆ।
ਦਾ ਜੋ ਹਾਲਤ ਉਸ ਵੇਲੇ ਵੇਖੇ, ਵੇਖ ਕੇ ਰੋਣਾ ਆਉਂਦਾ ਹੈ, ਦੱਸ ਨਹੀਂ ਸਕਦੇ ਅਸੀਂ। ਜੋ ਅਸੀਂ ਹਾਲਤ ਹਰਿਮੰਦਰ ਸਾਹਿਬ ਦੇ ਵੇਖੇ ਉਸ ਵੇਲੇ, ਅਸੀਂ ਰੋਂਦੇ ਹੀ ਨਿਕਲੇ ਉੱਥੋਂ।
ਪੰਜਾਬ ਪਹੁੰਚੇ ਫੌਜੀਆਂ ਦਾ ਲੋਕਾਂ ਨੇ ਸਾਥ ਤਾਂ ਕੀ ਦੇਣਾ ਸੀ, ਸਗੋਂ ਉਹਨਾਂ ਨੂੰ ਅੱਤਵਾਦੀ ਅਤੇ ਵੱਖਵਾਦੀ ਕਹਿ ਜਲੀਲ ਕੀਤਾ। ਇੱਥੋਂ ਤੱਕ ਕਿ ਉਹਨਾਂ ਨੂੰ ਪੁਲਿਸ ਦੇ ਹਵਾਲੇ ਤੱਕ ਕਰ ਦਿੱਤਾ।
ਫਿਰ ਅਸੀਂ ਆਪਣੇ ਘਰਾਂ ਨੂੰ ਮਿਲਣ ਵਾਸਤੇ ਗਏ। ਘਰ ਜਾ ਕੇ ਸਾਡੇ ਤੇ ਪਿੰਡ ਵਾਲਿਆਂ ਨੇ ਅੱਤਵਾਦੀਆਂ ਦਾ ਦੂਸ਼ਣ ਲਾ ਕੇ ਪੁਲਿਸ ਕੋਲ ਰਿਪੋਰਟਾਂ ਕੀਤੀਆਂ। ਸਾਡੇ ਘਰ CRP ਦਾ ਪਹਿਰਾ ਲੱਗਾ ਰਿਹਾ। ਮੇਰੇ ਮਾਂ-ਬਾਪ ਨੂੰ ਪੁਲਿਸਾਂ ਫੜ ਕੇ ਲੈ ਗਈਆਂ, ਬਹੁਤ ਤਸ਼ੱਦਦ ਕੀਤੇ ਜੀ।
ਬਹੁਤ ਸਾਰੇ ਸਿੱਖ ਫੌਜੀਆਂ ਨੂੰ ਉਮਰ ਕੈਦ ਹੋਈ ਅਤੇ ਕਈਆਂ ਨੂੰ ਵੱਖ-ਵੱਖ ਸਮੇਂ ਲਈ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ। ਜਿਸ ਦੌਰਾਨ ਸਿੱਖ ਫੌਜੀਆਂ ਦੀ ਇਹ ਸ਼ਹਾਦਤ ਦੇਖਦਿਆਂ SGPC ਅਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇਹਨਾਂ ਨੂੰ ਧਰਮੀ ਫੌਜੀਆਂ ਦੇ ਨਾਮ ਨਾਲ ਸਨਮਾਨਿਤ ਕੀਤਾ ਅਤੇ ਵਾਅਦਾ ਕੀਤਾ ਕਿ ਧਰਮੀ ਫੌਜੀਆਂ ਨੂੰ ਪੈਨਸ਼ਨ ਜਾਂ ਸ਼ਹੀਦ ਹੋਏ ਧਰਮੀ ਫੌਜੀਆਂ ਦੇ ਪਰਿਵਾਰਾਂ ਦੀ ਚੰਗੀ ਦੇਖਭਾਲ ਕੀਤੀ ਜਾਵੇਗੀ। ਧਰਮੀ ਫੌਜੀਆਂ ਦੇ ਨਾਮ ਤੇ ਬਾਦਲ ਅਤੇ ਹੋਰ ਸਿਆਸਤਦਾਨਾਂ ਵੱਲੋਂ ਕਾਫੀ ਪੈਸਾ ਇਕੱਠਾ ਕੀਤਾ ਗਿਆ, ਪਰ ਇਹ ਇਕੱਠਾ ਕੀਤਾ ਗਿਆ ਪੈਸਾ ਅੱਜ ਤੱਕ ਵੀ ਕਿਸੇ ਲੋੜਵੰਦ ਧਰਮੀ ਫੌਜੀ ਤੱਕ ਨਹੀਂ ਪਹੁੰਚਿਆ। ਅਤੇ ਜਦ ਵੀ ਧਰਮੀ ਫੌਜੀਆਂ ਵੱਲੋਂ ਬਾਦਲ ਨੂੰ ਇਹ ਵਾਅਦੇ ਯਾਦ ਕਰਵਾਏ ਗਏ ਤਾਂ ਉਸ ਦਾ ਹਮੇਸ਼ਾ ਇਹੀ ਜਵਾਬ ਹੁੰਦਾ ਸੀ ਕਿ ਖਜ਼ਾਨਾ ਖਾਲੀ ਹੈ।
ਪੰਜ ਵਾਰੀ ਇਹਨੂੰ ਧਰਮੀ ਫੌਜਾਂ ਦੀ ਕਮੇਟੀ ਬਣਾ ਕੇ ਮਿਲ ਚੁੱਕਿਆ, ਕਿ ਇਹਨਾਂ ਨੂੰ ਕੋਈ ਦੇ ਦੇ, ਕਹਿੰਦਾ ਖਜ਼ਾਨਾ ਖਾਲੀ ਹੈ।
ਆਪਣੇ ਪਰਿਵਾਰਾਂ ਦੀ ਪਰਵਾਹ ਕੀਤੇ ਬਿਨਾਂ ਧਰਮ ਦੀ ਰੱਖਿਆ ਕਰਨ ਤੁਰੇ ਫੌਜੀਆਂ ਦੀ ਇੰਨੀ ਵੱਡੀ ਸ਼ਹਾਦਤ ਦਾ ਮੁੱਲ ਬਸ ਇਹ ਪਿਆ ਕਿ ਉਹਨਾਂ ਨੂੰ ਸਿਆਸਤਦਾਨਾਂ ਨੇ ਵੱਡੇ ਵੱਡੇ ਲਾਰੇ ਲਾ ਅਤੇ ਧਰਮੀ ਫੌਜੀਆਂ ਦਾ ਖਿਤਾਬ ਦੇ ਸੜਕਾਂ ਤੇ ਰੁਲਣ ਲਈ ਛੱਡ ਦਿੱਤਾ।
ਹੁਣ ਮੈਂ ਕੀ ਤੁਹਾਨੂੰ ਕਹਾਂ ਵੀ ਸਾਰ ਸਾਡੀ ਇੰਨੀ ਕੁ ਲਈ ਇਹਨਾਂ ਨੇ, ਇੱਕ ਵਾਰੀ ਆਪਦੇ ਮੂੰਹੋਂ ਇਹ ਸ਼ਬਦ ਕਹਿਤਾ ਵੀ ਉਹ ਸਾਡੇ ਧਰਮੀ ਫੌਜੀ ਆ ਤੇ ਇਹ ਸਾਨੂੰ ਨਾਂ ਦੇਣ ਵਾਲੇ ਆ। ਬਾਕੀ ਸਾਰ ਸੂਰ ਕੋਈ ਨਹੀਂ ਲਈ ਇਹਨਾਂ ਨੇ, ਨਾ ਸਾਡੀ ਨਾ ਕੋਈ ਸਾਡੇ ਪਰਿਵਾਰਾਂ ਦੀ ਸਾਰ ਲਈ ਪਿੱਛੋਂ।
ਅੱਜ ਸਿੱਖ ਕੌਮ ਨੂੰ ਚਾਹੀਦਾ ਕਿ ਉਹ ਮਹਿੰਗੇ ਲੰਗਰਾਂ ਦੀ ਥਾਂ ਸਾਦੇ ਲੰਗਰ ਲਗਾਉਣ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਵਾਲੇ ਸਿਧਾਂਤ ਤੇ ਚੱਲਣ। ਜਿਨ੍ਹਾਂ ਸਿੱਖ ਪਰਿਵਾਰਾਂ ਦੇ ਬੱਚੇ ਸਕੂਲ ਦੀ ਫੀਸ ਨਹੀਂ ਦੇ ਪਾ ਰਹੇ, ਕਿਤਾਬਾਂ ਨਹੀਂ ਲੈ ਪਾ ਰਹੇ, ਧਰਮੀ ਫੌਜੀ ਜੋ ਦੋ ਵਕਤ ਦੀ ਰੋਟੀ ਨਹੀਂ ਖਾ ਪਾ ਰਹੇ, ਉਹਨਾਂ ਦੀ ਬਾਂਹ ਫੜਨ। ਪਰ ਅਫਸੋਸ, ਸਾਡੀ ਸਿੱਖ ਕੌਮ ਇੰਨਾ ਸੋਚ ਵਿਚਾਰ ਕਰਨ ਨੂੰ ਰਾਜੀ ਹੀ ਨਹੀਂ। ਉਹ ਪੀਜੇ ਅਤੇ ਬਰਗਰਾਂ ਦੇ ਲੰਗਰ ਤੇ ਕਰੋੜਾਂ ਖਰਚ ਦੇਣਗੇ, ਪਰ ਕਿਸੇ ਗਰੀਬ ਸਿੱਖ ਦੀ ਮਦਦ ਨਹੀਂ ਕਰਨਗੇ। ਅੱਜ ਦੇ ਸਮੇਂ ਧਰਮੀ ਫੌਜੀਆਂ ਦੇ ਹਾਲਾਤ ਇੰਨੇ ਮਾੜੇ ਹਨ ਕਿ ਕੋਈ ਰੋਟੀ ਨੂੰ ਤਰਸ ਰਿਹਾ, ਕੋਈ ਰਿਕਸ਼ਾ ਚਲਾ ਆਪਣਾ ਢਿੱਡ ਪਾਲ ਰਿਹਾ, ਕੋਈ ਟੁੱਟੀ ਛੱਤ ਵਾਲੇ ਘਰ ਵਿੱਚ ਰਹਿ ਰਿਹਾ ਅਤੇ ਕੋਈ ਮੁਕਾਬਲੇ ਦੌਰਾਨ ਹਮੇਸ਼ਾ ਲਈ ਫੱਟੜ ਹੋ ਮੰਜੇ ਤੇ ਪਿਆ ਆਪਣੀ ਮੌਤ ਦੀ ਉਡੀਕ ਕਰ ਰਿਹਾ। ਧਰਮੀ ਫੌਜੀਆਂ ਦੀ ਇਹ ਹਾਲਤ ਅਤੇ ਸਿੱਖ ਕੌਮ ਦਾ ਉਹਨਾਂ ਤੋਂ ਇੰਜ ਮੂੰਹ ਫੇਰ ਲੈਣਾ, ਇਸ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਇਸ ਨਾਲ ਮੈਨੂੰ ਇੱਦਾਂ ਦੀਆਂ ਹੋਰ ਵੀਡੀਓਜ਼ ਬਣਾਉਣ ਵਿੱਚ ਹੌਸਲਾ ਮਿਲੇਗਾ। ਮੇਰੀ ਸਪੋਰਟ ਕਰਨ ਲਈ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਹਾਡਾ ਆਪਣਾ ਚੈਨਲ just malhar ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।